ਹਾਰਟ ਦੀ ਪ੍ਰੋਬਲਮ ਆਂਦੀ ਹੈ ਸਟ੍ਰੈਸ ਕਰਕੇ, ਸਾਡੇ ਗਲਤ ਖਾਣ ਪਾਣ ਕਰਕੇ। ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ, ਇੱਕ ਟਰਮ ਬਹੁਤ ਚੱਲ ਰਹੀ ਹੈ, super food, super food, super food. ਕੀ ਹੈ ਉਹ ਸੁਪਰ ਫੂਡ? ਘਰ ਦਾ ਜੋਗੀ ਜੋਗੜਾ, ਬਾਹਰ ਦਾ ਸਿੱਧ। ਸਾਡੀ ਕਿਤਾਬਾਂ 'ਚ ਲਿਖਿਆ ਹੋਇਆ ਸੀ, ਆਯੁਰਵੇਦ ਵਿੱਚ ਲਿਖਿਆ ਹੋਇਆ ਸੀ, ਅਸੀਂ ਮੰਨੀ ਨਹੀਂ ਗੱਲ। ਜਦੋਂ ਉਹੀ ਚੀਜ਼ ਬਾਹਰੋਂ ਘੁੰਮ ਕੇ ਆਂਦੀ ਹੈ, US ਤੋਂ, ਕੈਨੇਡਾ ਤੋਂ, UK ਤੋਂ, ਕੋਈ ਉਹਦੇ ਤੇ ਮੋਹਰ ਲੱਗ ਜਾਂਦੀ ਹੈ, ਫਿਰ ਅਸੀਂ ਉਹਨੂੰ ਕਹਿ ਦਿੰਦੇ ਹਾਂ ਸੁਪਰ ਫੂਡ, ਸੁਪਰ ਫੂਡ। ਹਲਦੀ ਨੂੰ ਕਹਿਣ ਲੱਗ ਗਏ ਜੀ ਬਹੁਤ ਵਧੀਆ, ਬਹੁਤ ਵਧੀਆ। ਮੋਰਿੰਗਾ ਨੂੰ ਕਹਿਣ ਲੱਗ ਗਏ ਬਹੁਤ ਵਧੀਆ ਜੀ, ਉਹ ਲਿਖਿਆ ਹੋਇਆ। ਅਸ਼ਵਗੰਧਾ ਨੂੰ ਕਹਿਣ ਲੱਗ ਗਏ ਵਾਹ ਜੀ ਵਾਹ, ਕਹਿੰਦੇ ਜੀ ਇਹ ਤੇ ਬ੍ਰੇਨ ਤੇ ਵੀ ਕੰਮ ਕਰੇਗੀ, ਇਹ ਐਨਰਜੀ ਵੀ ਵਧਾਏਗੀ, ਸਟ੍ਰੈਸ ਨੂੰ ਵੀ ਖਤਮ ਕਰੇਗੀ, ਸੁਪਰ ਫੂਡ ਹੈ। ਐਲਗੀ ਨੂੰ ਕੋਈ ਥੱਲੋਂ ਕੱਢ ਲੈਂਦੇ ਆ ਐਲਗੀ, ਉਹ ਸੁਪਰ ਫੂਡ ਹੈ। ਇਹ ਗੁੱਚੀ ਮਸ਼ਰੂਮ ਆਮ ਖਾਂਦੇ ਸੀ ਸਾਡੇ ਪਿੰਡਾਂ ਵਾਲੇ। ਜਿਹੜੇ ਬੱਚਿਆਂ 'ਚ ਹਾਰਟ ਦੀ ਪ੍ਰੋਬਲਮ ਹੋ ਰਹੀ ਹੈ, ਉਹਨਾਂ ਦਾ ਡਾਈਟ ਠੀਕ ਕਰੋ ਸਭ ਤੋਂ ਪਹਿਲੇ, ਉਹਨਾਂ ਦੇ ਉੱਤੋਂ ਸਟ੍ਰੈਸ ਹਟਾਓ। ਬੱਚਾ ਹੈ 6 ਸਾਲ ਦਾ, ਬੈਗ ਦਾ ਵਜ਼ਨ ਹੈ 16 ਕਿਲੋ, ਚੁੱਕਿਆ ਚੁੱਕਿਆ ਤੁਰਦਾ ਹੈ, ਦਿਮਾਗ ਦੇ ਉੱਤੇ ਇੰਨੀ ਸਟ੍ਰੈਸ ਹੈ, ਸਕੂਲ ਜਾਣਾ ਹੈ, ਸਕੂਲ ਤੋਂ ਬਾਅਦ ਆਂਦੇ ਹੀ ਸਮਰ ਕੈਂਪ ਹੈ ਜੀ, ਆਂਦੇ ਹੀ ਮੇਰੀ ਡਾਂਸ ਕਲਾਸ ਹੈ, ਮੇਰੀ ਗਿਟਾਰ ਕਲਾਸ ਹੈ, ਮੇਰੀ ਸਵਿਮਿੰਗ ਕਲਾਸ ਹੈ। ਤੁਹਾਡੇ ਵਾਸਤੇ ਉਹ ਐਕਟੀਵਿਟੀ ਹੈ, ਪਰ ਬੱਚੇ ਦੇ ਅਸੀਂ ਉੱਤੇ ਇੱਕ ਬੋਝ ਪਾਤਾ।